ਤੇ 3 ਸਾਲਾਂ ਚ ਮੈਂ ਕਹਿੰਦਾ ਜਿੰਨਾ ਫਲੌਕ ਜਾਂ ਫੇਲ ਇਹ ਸਰਕਾਰ ਸਾਬਤ ਹੋਈ ਹੈ ਸ਼ਾਇਦ ਹੀ ਕੋਈ ਹੋਈ ਔਰ ਇਹ ਉਹ ਸਰਕਾਰ ਹੈ ਜਿਹੜਾ ਦਿੱਲੀ ਮਾਡਲ ਦੀ ਗੱਲ ਕਰਦੀ ਸੀ ਅੱਜ ਮੈਂ ਅਰਵਿੰਦ ਕੇਜਰੀਆ ਨੂੰ ਪੁੱਛਣਾ ਚਾਹੁੰਦਾ ਔਰ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਹੁਣ ਤਾਂ ਲੋਕਾਂ ਨੇ ਦਿੱਲੀੋਂ ਵੇਲਾ ਕਰਤਾ ਔਰ ਵੇਲਾ ਇਸ ਕਿਸਮ ਨਾਲ ਕੀਤਾ ਕਿ ਮੁੱਖ ਮੰਤਰੀ ਨੂੰ ਵੇਲਾ ਕਰਤਾ ਸੋ ਜਿਨ੍ਹਾਂ ਲੋਕਾਂ ਨੇ ਅਨਾਜ ਹਾਰੇ ਸਾਹਿਬ ਨੂੰ ਠੱਗਿਆ ਸੀ ਉਹਨਾਂ ਨੇ ਮੁੜ ਕੇ ਦਿੱਲੀ ਠੱਗੀ ਅੱਜ ਦਿੱਲੀ ਦੇ ਲੋਕਾਂ ਨੇ ਇਹਨਾਂ ਦਾ ਠੱਗੀ ਦਾ ਹਿਸਾਬ ਕਿਤਾਬ ਕੀਤਾ ਸੋ ਦਿੱਲੀ ਮਾਡਲ ਕਿੱਡਾ ਇੱਕ ਫੇਲ ਫਲॉप ਮਾਡਲ ਸੀ ਪੰਜਾਬ ਦੇ ਲੋਕਾਂ ਨੂੰ ਇਸ ਤੋਂ ਸਬਕ ਸਿੱਖਦਿਆਂ ਅੱਜ ਇੱਕ ਮੌਕਾ ਆਇਆ ਮੈਂ ਨਹੀਂ ਕਹਿੰਦਾ ਸਰਕਾਰ ਨਾਲ ਸਿਰੜਾਓ ਸਰਕਾਰ ਨਾਲ ਸਰਕਾਰ ਨਾਲ ਲੜਾਈ ਲੜਨੀ ਸੌਖੀ ਨਹੀਂ ਆ ਸਰਕਾਰ ਆਉਂਦੀ ਹੈ ਤੁਹਾਨੂੰ ਅਫਸਰਾ ਦਾ ਦਬਾਅ ਪਉਂਦੀ ਹੈ ਸਰਕਾਰੀ ਮਸ਼ੀਨਰੀ ਦਾ ਦਬਾਅ ਪੈਂਦਾ ਸਤਕਾਰ ਕਰੋ ਮਗਰ ਵੋਟ ਸੋਚ ਸਮਝ ਕੇ ਪਾਇਓ ਬਿਕੋਜ਼ ਉਸ ਵੋਟ ਦਾ ਰਿਜ਼ਲਟ ਪੰਜਾਬ ਦਾ ਭਲੇ ਜਾਂ ਨੁਕਸਾਨ ਤੇ ਰਿਜ਼ਲਟ ਕਰੂਗਾ 4 ਲੱਖ ਕਰੋੜ ਦਾ ਪੰਜਾਬ ਕਰਜ਼ਾਈ ਕਰ ਲਿਆ ਜੀ ਡਿਵੈਲਪਮੈਂਟ ਜ਼ੀਰੋ ਹੈ ਸਾਢੇ 3 ਸਾਲ ਬਾਅਦ ਇਹਨਾਂ ਨੂੰ ਜਾਗ ਆਈ ਜਾਂ ਇੰਡਸਟਰੀਅਲ ਪਾਲਿਸੀ ਲਿਆਉਣ ਦੀ 3.5 ਸਾਲਾਂ ਚ 10 ਦਿਨ ਕੀ ਇਹਨਾਂ ਨੇ ਕਿਹੜੀ ਇੰਡਸਟਰੀ ਲੈ ਕੇ ਆਏ ਇੰਡਸਟਰੀ ਤਾਂ ਇੱਥੋਂ ਭੱਜੀ ਜ਼ਰੂਰ ਇੱਕ ਫੋਟੋ ਇੱਕ ਪਲਾਂਟ ਦੇ ਉਦਘਾਟਨ ਦੀ ਭਗਵੰਤ ਮਾਨ ਵਖਾ ਦੇ ਕਿ ਮੈਂ ਆਹ ਇੰਡਸਟਰੀ ਦਾ ਪਲਾਂਟ ਦਾ ਉਦਘਾਟਨ ਕੀਤਾ ਲੋਕ ਪੰਜਾਬ ਚ ਜਦੋਂ ਸੇਫਟੀ ਐਂਡ ਸਿਕਿਉਰਿਟੀ ਨਹੀਂ ਐ ਲਾਅ ਐਂਡ ਆਰਡਰ ਦਾ ਕਾਲੈਪਸ ਐ ਤੇ ਭਾਈ ਕਿਸੇ ਨੇ ਇੱਥੇ ਇਨਵੈਸਟ ਨਹੀਂ ਕਰਨਾ ਐਂਡ that is the ਰਿਐਲਿਟੀ ਔਰ ਮੈਂ अरोड़ा ਸਾਹਿਬ ਦਾ ਭਾਸ਼ਣ ਵੇਖ ਰਿਹਾ ਸੀਗਾ अरोड़ा ਸਾਹਿਬ ਨੂੰ ਕਿ ਜੀ ਆਇਰਪੋਰਟ ਅਸੀਂ ਲੈ ਕੇ ਆਏ। अरोड़ा ਸਾਹਿਬ ਨੂੰ ਪੁੱਛਿਓ ਦਿਨ ਭੁੱਲ ਗਏ ਜਦੋਂ ਕਮਲੋਸਵਾਲ ਜੀ ਨਾਲ ਆਏ ਸੀ ਸੁਖਬੀਰ ਸਿੰਘ ਬਾਦਲ ਦੇ ਕੋਲ। ਔਰ ਉਹਨਾਂ ਨੇ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਹਲਵਾਰੇ ਦਾ 에어ਪੋਰਟ ਆਦਮਪੁਰ ਦਾ 에어ਪੋਰਟ ਸ੍ਰੀ ਅੰਮ੍ਰਿਤਸਰ ਸਾਹਿਬ ਦਾ 에어ਪੋਰਟ ਇਹਨਾਂ ਤੋਂ ਮੋਹੱਲੀ ਦਾ ਨਵਾਂ ਇੰਟਰਨੈਸ਼ਨਲ 에어ਪੋਰਟ ਇਹਦੇ ਨਾਲ ਕਨੈਕਟੀਵਿਟੀ ਕਿਵੇਂ ਪੰਜਾਬ ਦੀ ਬਿਹਤਰ ਬਣਾ ਰਿਹਾ ਹੈ। ਔਰ ਰੋਡ ਕਨੈਕਟੀਵਿਟੀ ਔਰ 에ਅਰ ਕਨੈਕਟੀਵਿਟੀ ਜੇ ਵਧੀਆ ਹੋਈ ਉਹ ਸ਼੍ਰੋਮਣੀ ਅਕਾਲੀ ਦਲ ਵੇਲੇ ਹੋਈ ਚਾਏ ਆ ਐਲੀਵੇਟਡ ਰੋਡ ਸੀ ਚਾਹੇ ਜਾਂ ਸਦਨ ਬਾਈਪਾਸ ਐ ਸੋ ðiਜ਼ ਆਰ ਹਾਰਡ ਰਿਐਲਿਟੀਜ਼ ਹੁਣ ਕਾ ਮੌਕਾ ਹੈ ਪੰਜਾਬ ਦੇ ਫੈਸਲੇ ਪੰਜਾਬੀ ਕਰਨ ਔਰ ਪੰਜਾਬ ਦਿੱਲੀ ਦੇ ਰਿਮੋਟ ਕੰਟਰੋਲ ਤੋਂ ਨਾ ਚੱਲੇ ਅਕਾਲੀ ਦਲ ਚ ਕਾਫੀ ਸੀਨੀਅਰ ਲੀਡਰ ਆਏ ਪਰ ਕੁਮਨੀਕਿਊਟ ਹਾਂਜੀ ਕਾਲੀ ਦਲ ਦੇ ਕਾਫੀ ਸੀਨੀਅਰ ਲੀਡਰ ਸੀ ਪਰ ਕੋਮਲੀ ਕਿਉਂ ਸਿਲੈਕਟ ਹੋਏ ਐਸ ਕੈਂਡੀਡੇਟ ਕਿਆ ਤੁਹਾਡੇ ਕੀ ਬੇਸ ਵੈਲਿਊ ਤੇ ਲੋਕ ਵੋਟ ਪਾਣਗੇ ਸੁਭਿਰ ਸਿੰਘ ਬਾਦਲ ਜੀ ਖੜੇ ਸਾਰਿਆਂ ਦੀ ਰਾਜਮੈਂਡ ਇਸ ਤਰ੍ਹਾਂ ਹੈ ਜੀ ਕੈਂਡੀਡੇਟ ਸਿਲੈਕਸ਼ਨ ਤੁਹਾਡੇ ਟੀਵੀ ਚੈਨਲ ਨੇ ਤਾਂ ਕਰਨੀ ਨਹੀਂ ਸੁਖ ਨਾਲ ਉਹ ਹਲੇ ਫੈਸਲਾ ਸੀ ਕਰਨਾ ਤੇ ਪਾਰਟੀ ਦੇ ਅੰਦਰ ਸਾਰਿਆਂ ਦੇ ਵਿਚਾਰ ਲੈਣ ਤੋਂ ਬਾਅਦ ਪਰਵਕਾਰ ਸਿੰਘ ਢਮਣ ਜੀ ਨੂੰ ਕੈਂਡੀਡੇਟ ਉਤਾਰਿਆ ਗਿਆ ਔਰ ਮੈਨੂੰ ਇਸ ਗੱਲ ਦਾ ਮਾਨ ਹੈ that today people say that one of the best candidates that are today in this election fray ਜਿਨੇ ਹਰ ਲੋਟਵੰਦ ਦੀ ਮਦਦ ਵੀ ਕੀਤੀ ਆ ਜਿਨੇ ਹਿਊਮਨ ਰਾਈਟਸ ਲਈ ਵੀ ਲੜਿਆ ਜਿਨੇ ਹਮੇਸ਼ਾ ਸੱਚ ਦਾ ਸਾਥ ਦਿੱਤਾ ਹੈ ਕਿ ਇਮਾਨਦਾਰ ਵਧੀਆ ਇਨਸਾਨ ਹੈ ਜਿਨੇ ਗਰੀਬਾਂ ਤੋਂ ਲੈ ਕੇ ਹਰ ਵਰਗ ਦੇ ਲੋਕਾਂ ਦਾ ਸਾਥ ਦਿੰਦੇ ਆ ਇਹ ਲੁਧਿਆਣੇ ਦੀ ਆਵਾਜ਼ ਬੁਲੰਦ ਕੀਤੀ ਹੈ and he has proved his metal as a lawyer so ਇੱਕ ਇਸਟੈਬਲਿਸ਼ਡ ਇੰਡੀਵਿਜੂਅਲ ਜਿਹੜਾ ਅੱਜ ਲੋਕਾਂ 'ਚ ਆਇਆ ਜਿਹਨੇ ਲੋਕਾਂ 'ਚ ਰਿਹਾ ਹੈ ਮੈਂ ਸਮਝਦਾ ਉਹਨੂੰ ਮੌਕਾ ਦੇਣਾ ਚਾਹੀਦਾ ਉਹਦੇ 'ਚ ਭਲਾ ਇਸ ਇਲਾਕੇ ਦਾ ਇੱਕ ਪਬਲਿਕ ਰਿਵਿਊ ਹੈ ਇੱਕ ਜਸਮੀਤ ਸਿੰਘ ਇੱਕ ਪਬਲਿਕ ਰਿਵਿਊ ਹੈ ਕਿ ਭਗਵੰਤ ਮਾਨ ਇਸ ਇਲੈਕਸ਼ਨ ਦੇ ਵਿੱਚ ਹਾਰ ਜੇ ਤਾਂ ਪਬਲਿਕ ਰਹਿੰਦੇ ਸਾਲਾਂ ਦੇ ਵਿੱਚ 2 ਸਾਲਾਂ ਦੇ ਵਿੱਚ ਚੰਗਾ ਕੰਮ ਲੈ ਸਕਦੀ ਹੈ ਇਸ ਪਾਰਟੀ ਕਿਵੇਂ ਜੀ ਜੇ ਭਗਵੰਤ ਮਾਨ ਇਸ ਚੋਣਾਂ ਦੇ ਵਿੱਚ ਹਾਰ ਜਾਂਦੇ ਤਾਂ ਪਬਲਿਕ ਰਿਵਿਊ ਹੈ ਤਾਂ ਆਉਣ ਵਾਲੇ 2 ਸਾਲਾਂ ਦੇ ਵਿੱਚ ਚੰਗਾ ਕੰਮ ਪਬਲਿਕ ਲੈ ਸਕਦੀ ਹੋਣਾ ਦੇਖੋ ਸਰਕਾਰਾਂ ਨੇ ਆਪਣਾ ਜੋਰ ਲਾਉਣਾ ਜੀ ਔਰ ਸਰਕਾਰ ਕੇ ਇਸ ਤਰ੍ਹਾਂ ਲੋਕਾਂ ਨੂੰ ਪ੍ਰੈਸ਼ਰਾਈਜ਼ ਕਰਦੀ ਹੈ ਇਹ ਵੀ ਫੈਕਟ ਹੈ ਮੇਰਾ ਮੰਨਣਾ ਹੈ ਸਰਕਾਰ ਜਿਹੜੀ 4 ਲੱਖ ਕਰੋੜ ਦੀ ਕਰਜ਼ਾਈ ਹੈ ਜਿਹਦੇ ਖਜ਼ਾਨੇ ਦੇ ਬਾਜੇ ਵੱਜੇ ਪਏ ਆ ਜੀ ਨੇ ਜਨਵਰੀ ਤੋਂ ਲੈ ਕੇ ਹੁਣ ਜੂਨ ਮਹੀਨੇ ਤੱਕ 25000 ਕਰੋੜ ਦਾ ਕਰਜ਼ਾ ਨਵਾਂ ਲੈ ਲਿਆ ਜਿਨ੍ਹਾਂ ਨੇ ਸਾਰੇ ਫੰਡ ਸਾਰੇ ਮਹਿਕਮਿਆਂ ਤੋਂ ਵਾਪਸ ਮੰਗਾ ਲਿਆ ਬਿਕੋਜ਼ ਇਹਨਾਂ ਨੂੰ ਤਨਖਾਹ ਦੇਣ ਨੂੰ ਪੈਸੇ ਨਹੀਂ ਹਾਰਡ ਰਿਐਲਿਟੀ ਇਹ ਹੈ ਕਿ ਭਗਵੰਤ ਮਾਨ ਕੁਝ ਨਹੀਂ ਕਰ ਸਕਦਾ ਭਗਵੰਤ ਮਾਨ ਇਜ਼ ਅ ਡੰਮੀ ਚੀਫ ਮਿਨਿਸਟਰ ਕੱਲਾ ਅੰਗੂਠਾ ਲਾਉਂਦਾ ਅੰਗੂਠੇ ਵੀ ਮੈਨੂੰ ਲੱਗਦਾ ਹੁਣ ਤਾਂ ਦਿੱਲੀ ਵਾਲਿਆਂ ਦੇ ਕੋਲ ਹੀ ਆ ਉਹਨਾਂ ਨੇ ਜੇਬ 'ਚ ਪਾਏ ਜਦੋਂ ਕਹਿੰਦੇ ਕੱਢਦੇ ਆ ਔਰ ਕੱਖ ਨਹੀਂ ਕਰਦੇ ਸਰ ਪਿੱਛੇ ਜੇ ਨਾ ਸੀਐਮ ਕਹਿੰਦਾ ਬਿਆਨ ਆਇਆ ਸੀਗਾ ਕਿ ਜਦੋਂ ਤੁਹਾਡੀ ਆਤਮਾਨੀ ਦੀ ਸਰਕਾਰ ਜਾਂ ਕਾਂਗਰਸ ਦੀ ਸੀਗੀ ਤੇ ਤੁਸੀਂ ਵੀ ਲਿਆ ਸੀ ਆਪਣਾ ਕਰਜ਼ਾ ਉਹਦਾ ਵਿਆਜ ਵੀ ਅਸੀਂ ਦੇ ਰਹੇ ਸੀ ਇਸ ਤਰ੍ਹਾਂ ਸੀਐਮ ਸਾਹਿਬ ਦੀ ਕੋਈ ਗੱਲ ਗੰਭੀਰਤਾ ਨਾਲ ਨਾ ਲਿਆ ਕਰੋ ਪਹਿਲਾਂ ਤਾਂ ਜਦੋਂ ਕੋਈ ਬਿਆਨ ਦਿੰਦਾ ਫੂਕ ਮਰਵਾ ਕੇ ਵੇਖ ਲਿਆ ਕਰੋ ਕਿ ਸੋਫੀ ਆ ਕਿ ਖਾਦੀ ਪੀਤੀ ਚ ਕਿਉਂਕਿ ਪ੍ਰਧਾਨ ਮੰਤਰੀ ਤੱਕ ਨੇ ਇਹਦੇ ਖਾਣ ਪੀਣ ਦਾ ਜਾਂ ਦੇਸ਼ ਦਾ ਜਿਹੜਾ ਸਪੀਕਰ ਸਾਹਿਬ ਹੈ ਪਾਰਲੀਮੈਂਟ ਦਾ ਉਹਨੇ ਵੀ ਚਿੰਤਾ ਇੱਤੇ ਬਿਆਨ ਕੀਤੀ ਹੈ ਨਾਲਦਿਆਂ ਨੇ ਕੀਤੀ ਹੈ ਕਰਜ਼ਾ ਕਿੰਨਾ ਸੀ ਉਦੋਂ ਔਰ ਅੱਜ ਕਰਜ਼ਾ ਕਿੰਨਾ ਹੈ ਉਹ ਰਿਐਲਿਟੀ ਆ ਸੀਏਜੀ ਦੀ ਰਿਪੋਰਟ ਆ ਉਹਨੂੰ ਪੜ੍ਹ ਲਓ ਉਹ 4 ਲੱਖ ਕਰੋੜ ਤੋਂ ਵੱਧ ਹੋ ਗਿਆ ਹੁਣ ਇੱਕ ਹੁੰਦਾ ਕਰਜ਼ਾ ਲੈ ਕੇ ਤੁਸੀਂ ਕੋਈ ਕੰਮ ਕੀਤਾ ਕਰਜ਼ਾ ਲੈ ਕੇ ਕੰਮ ਤਾਂ ਕੋਈ ਦਿਸਦਾ ਕੋਈ ਨਹੀਂ ਅੱਜ ਲੋਕ ਕਹਿੰਦੇ ਕਿ ਚੰਨੀ ਦੇ ਪਾਤੀ ਚੰਗੇ ਸਨ ਹਾਲਾਤ ਇਹ ਬਣ ਗਏ ਕਿ ਪਾਚ ਲਾਉਣ ਵਾਲੇ ਚੰਗੇ ਲੱਗਣ ਲੱਗ ਪਏ ਕੋਈ ਮਜੂਤਾ ਕਰੀ ਕੱਖ ਨਹੀਂ ਰੇ ਇਸ ਲਈ ਰਿਐਲਿਟੀ ਵਰਸਸ ਜਿਹੜਾ ਝੂਠ ਦਾ ਪ੍ਰਚਾਰ ਆ ਉਹ ਬਹੁਤ ਵੱਖਰੀ ਹੈ ਔਰ ਆਈ ਥਿੰਕ ਤੁਸੀਂ ਜਿਹੜੀ ਸੀਏਜੀ ਦੀ ਰਿਪੋਰਟ ਹੈ ਜਾਂ ਬਜਟ ਡਾਕੂਮੈਂਟ ਨੇ ਜਾਂ ਇੰਡਸਟਰੀ ਦੇ ਜਿਹੜੇ ਇਹਦੇ ਚ ਵੇਰੀਅਸ ਮਾਹਿਰ ਨੇ ਉਹ ਗੱਲ ਨੂੰ ਪੜੋ ਤੇ ਗੱਲ ਸਮਝ ਜਾਊਗੀ ਜਿਵੇਂ ਆ ਪਾਣੀ ਦੀ ਵੀਡੀਓ ਨਹੀਂ ਬਣਾਤੀ ਐ ਬੰਦ ਕਰਤਾ ਸੀ ਉਹ ਤੇ ਪਾਣੀ ਘਟਿਆ ਜੀ ਕਿੱਥੇ ਜਾਣ ਤੂੰ ਸੁਹਾਇ ਕੋਰਟ ਦੇ ਤੱਕ ਕਹਿਆ ਹੈ ਕਿ ਨਹੀਂ ਅਸੀਂ ਤਾਂ ਕੋਲੇ ਪ੍ਰਬੰਧ ਆਸਤੇ ਪੁਲਿਸ ਲਾਈ ਸੀ ਅਸੀਂ ਕਿਹੜਾ ਪਾਣੀ ਰੋਕਦੇ ਫਿਰ ਡਰਾਮਾ ਕਾਦਾ ਕੀਤਾ 20 ਦਿਨ ਉੱਥੇ ਇਸ ਲਈ ਡਰਾਮੇ ਤੇ ਨਾ ਜਾਓ ਅਸਲੀਅਤ ਨੂੰ ਵੇਖੋ ਔਰ ਲਾਅ ਔਰ ਆਰਡਰ ਦਾ ਕੇਸ ਤਰੀਕੇ ਦਾ ਕਲਾਪਸ ਹੈ ਜੋ ਹਾਲ ਅਜ ਪੰਜਾਬ ਚ ਲਾਅ ਔਰ ਆਰਡਰ ਤੇ ਨਹੀਂ ਜੇ ਸੇਫਟੀ ਐਂਡ ਸਿਕਿਉਰਿਟੀ ਨਹੀਂ ਤਾਂ ਪੰਜਾਬ ਚ ਇਨਵੈਸਟਮੈਂਟ ਕਿਹੜੀ ਆਉਣੀ ਸਰ ਜੀ ਸਾਹਿਬ ਮਾਈਨਿੰਗ ਨੂੰ ਲੈ ਕੇ ਸਟੈਂਡਿੰਗ ਕਮੇਟੀ ਬਣਾਈ ਹੈ ਸਰਕਾਰ ਨੇ ਉਹਦੇ ਵਿੱਚ ਡੀਜੀਪੀ ਸ਼ਾਮਲ ਕੀਤਾ ਤੁਸੀਂ ਤਾਂ ਮਾਈਨਿੰਗ ਨੂੰ ਲੈ ਕੇ ਸਰਕਾਰ ਨੂੰ ਕੇਂਦਰ ਨਜ਼ਰ ਆਇਆ ਕਾਫੀ ਬਣਾ ਸਾਧਾ ਬੱਚਾ ਦੀ ਮੋਤ ਹੀ ਹੋਣ ਸਰਕਾਰ ਅਜਾ ਕੀ ਸਾਡੀ ਗੱਲ ਤੇ ਮੋਹਰ ਲਾਤੀ ਅਸੀਂ ਕਹਿੰਦੇ ਇਹ ਰੇਤਾ ਚੋਰ ਨੇ ਆਪ ਹੀ ਮੰਨ ਗਏ ਆ ਮੈਨੂੰ ਇੱਕ ਗੱਲ ਦੱਸੋ ਸ਼ਾਇਦ ਰਿਕਾਰਡ ਕਾਇਮ ਹੋ ਗਿਆ ਇੱਕ ਸਰਕਾਰ ਚ ਇਹ ਸ਼ਾਇਦ ਸੱਤਵਾਂ ਮੰਤਰੀ ਹੁਣ ਚਟਕਾਇਆ ਜੀ ਸੈਵਨਥ ਮੰਤਰੀ ਮਤਲਬ ਕੀ ਜਿਹੜਾ ਇਹ ਮੰਤਰੀ ਲਾਉਂਦੇ ਸੀ ਉਹਦੇ ਥੱਲੇ ਮਾਈਨਿੰਗ ਨਹੀਂ ਰੁਕ ਰਹੀ ਤੇ ਫਿਰ ਕਾਰਵਾਈ ਕਿਉਂ ਨਹੀਂ ਹੋ ਰਹੀ ਮਾਈਨਿੰਗ ਕਰਾਉਣ ਕਿਉਂ ਸਾਰੀ ਪੁਲਿਸ ਰੂਲਿੰਗ ਪਾਰਟੀ ਲਾ ਰਹੀ ਹੈ ਚੀਫ ਮਿਨਿਸਟਰ ਐਸਐਸਪੀ ਲਾ ਰਿਹਾ ਚੀਫ ਮਿਨਿਸਟਰ ਡੀਜੀਪੀ ਲਾ ਰਿਹਾ ਚੀਫ ਮਿਨਿਸਟਰ ਡੀਆਈਜੀ ਲਾ ਰਿਹਾ ਹੁਣ ਚੋਰੀ ਹੋਣੀ ਹੈ ਡੀਜੀਪੀ ਨੂੰ ਮੁਖ ਰੱਖ ਕੇ ਖਜ਼ਾਨੇ ਚ ਤਾਂ ਪੈਸੇ ਜਾ ਨਹੀਂ ਰਹੇ ਔਰ ਹਰ ਹਲਕੇ 'ਚ ਤੁਸੀਂ ਅਜਨਾਲੇ ਚਲੇ ਜਾਓ ਉੱਥੇ ਧਾਲੀਵਾਲ ਸਾਹਿਬ ਦਾ ਨਾਂ ਹੁੰਦਾ ਤੁਸੀਂ ਜਿਹੜੇ-ਜਿਹੜੇ ਹਲਕੇ 'ਚ ਚਲੇ ਜਾਓ ਇਹਨਾਂ ਦੇ ਮੰਤਰੀਆਂ ਦੇ ਨਾਂ ਔਰ ਇਹ ਕੀ ਕਾਰਵਾਈ ਹੋਈ ਹਾ ਜਿਨ੍ਹਾਂ ਨੇ ਮਾਈਨਿੰਗ ਰੋਕੀ ਉਹ ਐਸਐਸਪੀ ਵੀ ਝਟਕਾਏ ਆ ਤਰਨਤਰਨ ਵਾਲੇ ਆ ਹੌਣ ਵਾਲਾ ਵੀ ਝਟਕਾਤਾ ਵੀ ਮਨਿਉ ਰਾਣਾ ਇਸ ਲਈ ਇਹ ਸਿਰਫ ਇੱਕ ਇਲੈਕਸ਼ਨ ਸਟੰਟ ਹੈ ਹੋਣਾ ਕੱਖ ਨਹੀਂ ਇਹਨਾਂ ਨੂੰ ਪੁੱਛੋ 20 ਹਜ਼ਾਰ ਕਰੋੜ ਕਿੱਥੋਂ ਗਿਆ ਮਾਈਨਿੰਗ ਦਾ ਔਰ ਸਾਰੀ ਮਾਈਨਿੰਗ ਦਾ ਮੇਨ ਸਰਗਣਾ ਲੁੱਟਦੇ ਪੈਸੇ ਆਮ ਆਦਮੀ ਪਾਰਟੀ ਕੋਲ ਜਾ ਰਹੇ ਆਪ ਕਰਦੇ ਮਾਈਨਿੰਗ ਇਲੀਗਲ ਮਾਈਨਿੰਗ ਦੇ ਬਾਦਸ਼ਾਹ ਨੇ ਇਸ ਲਈ ਉਹ ਸੱਤ ਬੱਚਿਆਂ ਦੀ ਮੌਤ ਦਾ ਕਾਰਨ ਵੀ ਭਗਵੰਤ ਮਾਨ ਆ ਔਰ ਕੋਈ ਨਹੀਂ ਇਹਦੇ ਚ ਦਿਸ ਇਸ 올 ਐਨ ਆਈ ਵਾਸ਼ ਅਰਨਾਮ ਸਿੰਘ ਤੋਂ ਇਮੇਜਰੀ ਸਟੇਟਮੈਂਟ ਆਈ ਹੈ ਉਹ ਕਹਿੰਦੇ ਕਿ ਅਕਾਲੀ ਦਲ ਦੇ ਪਾਕਾਮ ਸਿਚੂਏਸ਼ਨ ਬਾਰੇ ਖਰਾਬ ਮਿਲ ਬੋਲਣ ਦੇ ਲਈ ਕਈ ਅਕਾਲੀ ਦਲ ਦੇ ਲੀਡਰ ਸਾਰੇ ਨੇ ਪਰ ਉਹ ਕਹਿੰਦੇ ਮੇਰਾ ਕਿਸੇ ਸਮੇਂ ਉਹਨਾਂ ਨਾਲ ਸਾਥ ਦਿੱਤਾ ਜਦ ਮੈਂ ਨਹੀਂ ਹੋਇਆ ਦੇਖੋ ਤੋਂ ਮਾਤਾ ਸਾਹਿਬ ਨੇ ਅੱਜ ਜਿਹੜੀ ਸਟੇਟਮੈਂਟ ਦਿੱਤੀ ਹੈ ਮੈਂ ਵੀ ਮਾੜੀ-ਮੋਟੀ ਜੀ ਸੁਣੀ ਹੈ ਇੱਥੇ ਆਉਂਦਿਆਂ ਨੂੰ ਉਹਨਾਂ ਨੇ ਜੋ ਸੁਧਾਰਤ ਸੁਖਬੀਰ ਸਿੰਘ ਬਾਦਲ ਨੇ ਜੋ ਉਹਨਾਂ ਦੀਆਂ ਪੰਥਕ ਸੇਵਾਵਾਂ ਨੇ ਉਹਦੋਂ ਰੈਕਗਨਾਈਜ਼ ਵੀ ਕੀਤਾ ਔਰ ਉਹਦੀ ਛਲਾਗਾ ਵੀ ਕੀਤੀ ਸੋ ਮੈਂ ਧੰਨਵਾਦੀ ਹਾਂ ਜੀ ਧੰਮਾ ਸਾਹਿਬ ਦਾ ਔਰ ਬਾਕੀ ਸਮਝਣ ਵਾਲੇ ਸਮਝ ਜਾਣਗੇ ਜੀ ਜਿੰਨੇ ਜੋ ਸਮਝ ਬਾਕੀ ਸਾਥੀ ਹੈ ਕਿ ਤਨਾ ਕਿ ਉਹਨੂੰ ਲੈ ਕੇ ਜਿਵੇਂ ਪੂਰੀ ਸਵਾਲ ਚੁਸਰੇ ਨਹੀਂ ਕਿਹੜੇ ਜੀ ਤੁਹਾਡੇ ਜਿਹੜੇ ਬਾਕੀ ਢੜੇ ਦੇ ਨਹੀਂ ਕਹਿੰਦੇ ਕਿ ਉਹ ਜਿਹੜੇ ਬਾਕੀ ਤੁਹਾਡੇ ਜਿਹੜੇ ਸਾਥੀ ਹੈਗੇ ਨਹੀਂ ਸਰ ਅਕਾਲ ਚ ਖਤਰ ਵੱਲੋਂ ਸਾ ਜਿਹੜੀ ਉਹ ਵੀ ਮਾਈ ਕਮੇਟੀ ਆਦੀ ਸੀਗਾ ਹਾਂ ਹਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਅਗਰ ਵੀਰ ਸਿੰਘ ਬਾਦਲੂ ਸਾਹਿਬ ਐਚ.ਐਚ.ਡੀ ਆ ਤੇ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਲੈ ਕੇ ਅਕਾਲ ਚ ਖਤਰ ਤੇ ਪੇਸ਼ ਹੋਏ ਇਸ ਤਰ੍ਹਾਂ ਮੇਰਾ ਵੀਰ ਸਾਨੂੰ ਨਾ ਇਹਦੇ ਚ ਸਭ ਤੋਂ ਜਿਹੜਾ ਜ਼ਰੂਰੀ ਪੁਆਇੰਟ ਹੈ ਉਹ ਹੈ ਪੰਥਕ ਯੂਨਿਟੀ ਔਰ ਜਿਹੜੇ ਤਾਂ ਕਿਸੇ ਹੋਰ ਦੀ ਗੇਮ ਖੇਡਦੇ ਆ ਉਹਨਾਂ ਨੂੰ ਪੰਥਕ ਯੂਨਿਟੀ ਨਹੀਂ ਸਮਝ ਆਉਣੀ ਇਸ ਲਈ ਮੈਂ ਤਾਂ ਸਾਰਿਆਂ ਨੂੰ ਅਪੀਲ ਕਰਦਾ ਕਿ ਇੱਥੇ ਜੇ ਕੋਈ ਵੀ ਲੀਡਰ ਹੈ ਜਿਹੜਾ ਚਾਹੁੰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਹੋਣਾ ਚਾਹੀਦਾ ਫਿਰ ਉਹ ਸ਼੍ਰੋਮਣੀ ਅਕਾਲੀ ਦਲ ਦੀ ਕੈਂਡੀਡੇਟ ਦੀ ਮਦਦ ਕਰੇ ਆਪਣੀ ਪਰਸਨਲ ਈਗੋ ਨੂੰ ਛੱਡ ਕੇ ਉਹ ਪੰਥ ਦੀ ਰੀਜਨਲ ਪਾਰਟੀ ਦੀ ਮਦਦ ਕਰੇ ਤੇ ਫੇਰ ਅਸੀਂ ਸਮਝਾਂਗੇ that they are actually committed ਨਹੀਂ ਤਾਂ ਉਹ ਨਹੀਂ ਕਰਨਗੇ ਸੋ ਇਨਡਾਇਰੈਕਟ ਸਪੋਰਟ ਫੇਰੋ ਭਾਵੇਂ ਕਾਂਗਰਸ ਨੂੰ ਸਮਝ ਲਓ ਤੇ ਭਾਵੇਂ ਰੂਲਿੰਗ ਪਾਰਟੀ ਨੂੰ ਸਮਝ ਲਓ ਮਜਬੂਰੀ ਹੋਣੀ ਆ ਦਬਾਅ ਹੋਣਾ ਇਹ ਮੈਂ ਨਹੀਂ ਕਹ ਸਕਦਾ